ਲੈ ਵੀ ਅੱਜ ਮੈਂ ਹੈਗਾ ਬਾਈ ਸ਼ਾਹ ਮੁਹੰਮਦ ਕੀ ਗੈਲ ਪਟਿਆਲੇ ਕੇ ਵਿੱਚ, ਬਾਈ ਉਹਨਾਂ ਕੀ ਦੁਕਾਨ ਕੇ ਵਿੱਚ। ਸ਼ਾਹ ਮੁਹੰਮਦ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਚੜ੍ਹਦੀ ਕਲਾ।
ਅੱਛਾ, ਕਿਤਾਬਾਂ ਕੀ ਦੁਨੀਆ ਕੇ ਵਿੱਚ ਤਾਂ ਖਾਸੇ ਲੰਬੇ ਸਾਲਾਂ ਤੇ ਤੇ ਕਈ ਵਾਰ ਬੰਦੇ ਸਵਾਲ ਕਰਾਇਆ ਵੀ ਬੰਦੇ ਨੂੰ ਕਿਤਾਬ ਕਿਉਂ ਪੜ੍ਹਨੀ ਚਾਹੀਦੀ, ਆਪਾਂ ਕਹਿੰਦੇ ਵੀ ਕਿਤਾਬ ਕਿਉਂ ਪੜ੍ਹੀ ਜਾਵੇ।
ਹੂੰ
ਤੈਨੂੰ ਕਿਆ ਲੱਗਾ ਵੀ ਕਿਤਾਬਾਂ ਕਿਉਂ ਪੜ੍ਹਨੀ ਚਾਹੀਦੀਆਂ, ਸ਼ਬਦ ਦਾ ਕਿਆ ਮਤਲਬ ਹੈ?
ਕਿਤਾਬਾਂ ਇਸ ਲਈ ਪੜ੍ਹਨੀਆਂ ਚਾਹੀਦੀਆਂ ਕਿ ਤੁਹਾਨੂੰ ਠਹਿਰਾ ਦਿੰਦੀਆਂ, ਤੁਹਾਨੂੰ ਜ਼ਿੰਦਗੀ ਦੇ ਛੋਟੇ ਛੋਟੇ ਸੂਖਮ ਤੋਂ ਸੂਖਮ ਵੀ ਜਿਹੜੀਆਂ ਘਟਨਾਵਾਂ, ਕਰਮ ਜੋ ਵੀ ਆਲੇ ਦੁਆਲੇ ਆਪਣੇ ਹੋ ਰਹੇ ਆ, ਉਹ ਵੀ ਨਜ਼ਰ ਆਉਣ ਲੱਗ ਜਾਂਦੇ ਨੇ।
ਹੂੰ ਹੂੰ
ਤੁਹਾਨੂੰ ਸੁਪਨੇ ਦਿੰਦੀਆਂ ਕਿਤਾਬਾਂ, ਤੁਹਾਨੂੰ ਸ਼ਬਦ ਨਾਲ ਜੋੜ ਕੇ ਰੱਖਦੀਆਂ। ਥੋੜ੍ਹੇ ਦਿਨ ਪਹਿਲਾਂ ਅਸੀਂ ਇਹ ਗੱਲ ਹੋਈ ਵੀ ਮੈਂ ਕਿਹਾ ਵੀ ਕਿਤਾਬਾਂ ਸ਼ਬਦ ਨਾਲ ਜੋੜ ਕੇ ਰੱਖਦੀਆਂ, ਤਾਂ ਅਗਲੇ ਬੰਦੇ ਨੇ ਇਹ ਕਿਹਾ ਵੀ ਸ਼ਬਦ ਨਾਲ ਰੋਜ਼ਾਨਾ ਜ਼ਿੰਦਗੀ 'ਚ ਵੀ ਜੁੜੇ ਰਹਿੰਦੇ ਆ, ਐਡੀ ਕੀ ਗੱਲ ਆ।
ਹੂੰ
ਪਰ ਐਵੇਂ ਨਹੀਂ ਹੁੰਦਾ। ਰੋਜ਼ਾਨਾ ਜ਼ਿੰਦਗੀ ਦੇ ਵਿੱਚ ਸਾਡਾ ਇਹੀ ਹੁੰਦਾ ਵੀ ਅਸੀਂ ਘਰ ਤੋਂ ਖੇਤ ਜਾਂਦੇ ਹਾਂ, ਖੇਤ ਤੋਂ ਘਰ ਆ ਜਾਂਦੇ ਹਾਂ, ਘਰ ਤੋਂ ਫੈਕਟਰੀ ਜਾਂਦੇ ਹਾਂ, ਕਿਤੇ ਜੋਬ ਕਰਨ ਜਾਂਦੇ ਹਾਂ, ਅਤੇ ਉਹ ਜਿਹੜੇ ਸ਼ਬਦ ਬਸ ਖੇਤ 'ਚ, ਫੈਕਟਰੀ 'ਚ ਜਾਂ ਤੁਹਾਡੇ ਦਫ਼ਤਰ ਦੇ ਵਿੱਚ ਬੋਲੇ ਜਾਂਦੇ, ਉਹਨਾਂ ਨਾਲ ਹੀ ਜੁੜੇ ਰਹਿੰਦੇ ਆਪਾਂ ਹਮੇਸ਼ਾ।
ਹੂੰ
ਆਮ ਜ਼ਿੰਦਗੀ ਦੇ ਵਿੱਚ ਵੀ ਆਪਾਂ ਜਿਹੜੇ ਜਿਹੜੇ ਆਪਣੇ ਲੋੜੀ ਦੀ ਚੀਜ਼ਾਂ, ਬਸ ਉਹੀ ਸ਼ਬਦ ਆਪਣੇ ਧਿਆਨ ਦੇ ਵਿੱਚ ਰਹਿੰਦੇ ਨੇ। ਸ਼ਬਦ ਵਿਸਰ ਜਾਂਦੇ ਨੇ, ਸ਼ਬਦ ਮਨੋਂ ਲਹਿ ਜਾਂਦੇ ਨੇ, ਸ਼ਬਦ ਖਤਮ ਹੋ ਜਾਂਦੇ ਨੇ ਹੌਲੀ ਹੌਲੀ।
ਹੂੰ
ਮਤਲਬ ਜਦੋਂ ਤੁਸੀਂ ਕਿਤਾਬ ਪੜ੍ਹਦੇ ਹੋ ਤਾਂ ਤੁਹਾਨੂੰ ਲੱਗਦਾ ਵੀ ਜਦੋਂ ਅੰਬੀ ਆਉਂਦੀ ਆ, ਅੰਬ ਆਉਂਦਾ, ਅੰਬ ਦਾ ਦਰਖਤ ਆਊਗਾ, ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਕੱਚੀ ਅੰਬੀ ਖਾਧੀ ਹੋਊਗੀ ਤਾਂ ਤੁਹਾਨੂੰ ਚੇਤੇ ਆ ਜਾਊਗਾ ਜਦੋਂ ਕਿਸੇ ਤੁਸੀਂ ਕੋਈ ਅੰਬ ਦਾ ਜਾਂ ਅੰਬੀ ਦਾ ਕੋਈ ਲੇਖ ਜਾਂ ਕੋਈ ਕਹਾਣੀ ਪੜ੍ਹੋਗੇ।
ਹੂੰ ਹੂੰ ਅੰਬੀ ਦਾ ਬੂਟਾ ਕਹਾਣੀ ਵੀ ਦੀ ਪਹਿਲਾਂ।
ਹਾਂ, ਤੁਹਾਨੂੰ ਉਹ ਸਾਰਾ ਕੁਛ ਆਪਦੀ ਜ਼ਿੰਦਗੀ ਦੇ ਵਿੱਚ ਫੇਰ ਦੁਬਾਰੇ ਆ ਜਾਏਗਾ, ਫੇਰ ਮਤਲਬ ਤੁਹਾਨੂੰ ਦੇਖਣ ਲੱਗੇ ਤਾਂ ਜ਼ਿੰਦਗੀ ਦਾ ਜ਼ਿੰਦਗੀ ਦਾ ਜਿਹੜਾ ਅਸਲ ਰਸ ਆਪਾਂ ਲੈਣ ਆਏ ਆ, ਕੱਢ ਕਢਾ ਕੇ ਬਚ ਬਚਾ ਕੇ। ਜੇ ਮਨਜੀਤ ਬਾਈ ਆਪਾਂ, ਤੁਸੀਂ ਤਾਂ ਮੇਰੇ ਤੋਂ ਵੱਡੇ ਹੋ, ਜੇ ਆਪਾਂ ਦੇਖੀਏ ਤਾਂ ਬਚਦਾ ਇਹੀ ਆ ਵੀ ਆਪਾਂ ਜਿਉਣੇ ਕਿੰਨਾ।
ਹੂੰ
ਪੈਸਾ ਕਮਾਇਆ ਵੀ ਜਾਂਦਾ, ਪੈਸਾ ਮਤਲਬ ਲੁਟਾਇਆ ਵੀ ਜਾ ਸਕਦਾ, ਕੋਈ ਗਰੀਬ ਹੋ ਜਾਂਦਾ, ਕੋਈ ਅਮੀਰ ਹੋ ਜਾਂਦਾ, ਠੀਕ ਆ, ਕੋਈ ਸਿਹਤ ਪੱਖੋਂ ਚੰਗਾ ਹੋ ਜਾਂਦਾ, ਕਿਸੇ ਕੋਲੇ ਸ਼ੋਹਰਤ ਬਹੁਤ ਆ, ਨਾਮ ਬਹੁਤ ਆ, ਪਰ ਜੇ ਆਪਾਂ ਜ਼ਿੰਦਗੀ ਦੇ ਵਿੱਚ ਦੇਖੀਏ ਤਾਂ ਸਾਰਾ ਕੁਝ ਛੱਡ ਛਡਾ ਕੇ ਨਾ ਇੱਕ ਚੀਜ਼ ਹੀ ਬਚਦੀ ਵੀ ਤੁਸੀਂ ਜਿਉਣੇ ਕਿੰਨਾ।
ਹੂੰ
ਜੇ ਤੁਸੀਂ ਜਿੰਨੀ ਇੱਕ ਜ਼ਿੰਦਗੀ ਦੇ ਵਿੱਚ ਆਪਣੇ ਕੋਲੇ ਅੱਜ ਮੈਂ ਤੇਤੀ ਕੁ ਸਾਲਾਂ ਦਾ ਗਾ, ਤੁਸੀਂ ਤੁਸੀਂ ਅੱਸੀ ਕੁ ਸਾਲਾਂ ਦੇ ਲੱਗਦੇ ਹੋ, ਤੇ ਜੇ ਦੇਖਿਆ ਜਾਵੇ ਤਾਂ ਆਪਣੇ ਕੋਲੇ ਕਿੰਨੀਆਂ ਕੁ ਦੀਵਾਲੀਆਂ ਹੋਰ ਬਚੀਆਂ ਹਨਾ
ਹੂੰ ਗਿਣਤੀ।
ਗਿਣਤੀ। ਮੈਂ ਇੱਕ ਸਾਡੇ ਨਾ ਘਰ ਦੇ ਕੋਲ ਝੋਨਾ ਬੀਜਿਆ ਵਾ, ਮੈਂ ਸੋਚਦਾ ਨਾ ਵੀ ਯਾਰ ਇਹ ਝੋਨੇ ਦੀ ਫਸਲ ਮੈਂ ਕਿੰਨੇ ਵਾਰੀ ਹੋਰ ਦੇਖੂੰਗਾ, ਕਣਕ ਦੀ ਫਸਲ ਮੈਂ ਕਿੰਨੇ ਵਾਰੀ ਹੋਰ ਦੇਖੂੰਗਾ, ਗਿਣਤੀ ਦੀਆਂ ਹੀ ਆ, ਪੰਜਾਹ ਸੱਠ ਵਾਰ, ਵੱਧ ਤੋਂ ਵੱਧ ਸੌ ਵਾਰ ਦੇਖ ਲਾਂਗੇ ਆਪਾਂ ਝੋਨੇ ਦੀ ਫਸਲ ਫੇਰ ਬਸ ਜ਼ਿੰਦਗੀ।
ਹੂੰ ਹੂੰ ਅੱਛਾ, ਆਪਾਂ ਹੂੰ
ਮੈਂ ਇੱਕ ਗੱਲ ਪੂਰੀ ਕਰਦਾ ਤਾਂ ਕਿਤਾਬਾਂ ਤੁਹਾਨੂੰ ਜ਼ਿੰਦਗੀ ਮਾਨਣਾ ਸਿਖਾਉਂਦੀਆਂ, ਤੁਹਾਨੂੰ ਜਿਉਣਾ ਸਿਖਾਉਂਦੀਆਂ। ਬਹੁਤੇ ਬੰਦੇ ਕਹਿੰਦੇ ਬਦਲਾਅ, ਤੁਸੀਂ ਬਦਲਾਅ ਕਿਵੇਂ ਲਿਆਉਣਾ, ਬਦਲਾਅ ਬਦਲੂ ਵਾਲੀ ਕੋਈ ਵੱਡੀ ਗੱਲ ਨਹੀਂ, ਉਹ ਤਾਂ ਆਮ ਆਦਮੀ ਵਾਲੇ ਲਿਆਈ ਜਾਂਦੇ ਆ।
ਪਰ ਜਿਹੜੀ ਗੱਲ ਆ ਵੀ ਜ਼ਿੰਦਗੀ ਨੂੰ ਜਿਉਣਾ ਕਿਵੇਂ, ਉਹ ਤੁਹਾਨੂੰ ਕਿਤਾਬਾਂ ਸਿਖਾਉਂਦੀਆਂ, ਤੁਹਾਨੂੰ ਸੁਪਨੇ ਦਿੰਦੀਆਂ, ਤੁਹਾਨੂੰ ਮਤਲਬ ਸ਼ਬਦ ਨਾਲ ਜੋੜ ਕੇ ਰੱਖਦੀਆਂ, ਤੁਹਾਨੂੰ ਉਹ ਦੱਸਦੀਆਂ ਕਿਤਾਬਾਂ ਜੋ ਤੁਹਾਡਾ ਹੈ।
ਅੱਛਾ ਸ਼ਾਹ ਬਾਈ, ਤੂੰ ਮਤਲਬ ਕਿ ਕਿਤਾਬਾਂ ਨਾਲ ਕਿਸ ਤਰ੍ਹਾਂ ਜੁੜਿਆ, ਜਦ ਕਿ ਤੈਂ ਤਾਂ ਰੇਹੜੀਆਂ ਵੀ ਲਾਈਆਂ ਨਹੀਂ, ਆਪਣੇ ਸਬਜ਼ੀ ਵੇਚੀ ਨਾ, ਕਿਆ ਕਿਆ ਵੇਚਿਆ?
ਹਾਂ ਹਾਂ, ਸਬਜ਼ੀ ਦੇ ਵਿੱਚ ਸਾਰਾ ਕੁਝ ਹੀ, ਗੰਢੇ, ਆਲੂ,
ਨਹੀਂ ਨਹੀਂ, ਸਬਜ਼ੀ ਵੇਚੀ, ਹੋਰ ਵੀ ਕੰਮ ਕਰੇ ਕੋਈ?
ਸਬਜ਼ੀ ਵੇਚੀ ਮੈਂ, ਚੱਕੀ, ਮਤਲਬ ਚੱਕੀ 'ਤੇ ਕੰਮ ਕੀਤਾ ਚੰਨੀ ਵਾਂਗੂ, ਇਹ ਵੀ ਅਸੀਂ ਕੀਤਾ।
ਹਾਂ ਹਾਂ
ਮਤਲਬ ਦੁੱਧ ਦਾ ਕੰਮ ਕੀਤਾ, ਫਿਰ ਮੈਂ ਹਸਪਤਾਲ ਦੇ ਵਿੱਚ ਕੰਮ ਕਰਦਾ ਰਿਹਾ, ਫਿਰ ਤੁਸੀਂ ਦਿਹਾੜੀ ਤਾਂ ਕਰਦੀ ਰਹੀ ਸੀ ਹੈ ਨਾ, ਫਿਰ ਫਿਰ ਕਿਤਾਬਾਂ ਵੀ ਵੇਚੀਆਂ।
ਹੂੰ ਭਾਂਡੇ ਵੇਚੇ ਕਦੇ
ਭਾਂਡੇ ਮੈਂ ਛੋਟਾ ਹੁੰਦਾ ਮੇਰੇ ਤਾਏ ਕਾ ਮਤਲਬ ਖੱਚਰ ਰੇਹੜਾ ਸੀਗਾ, ਉਹ 'ਤੇ ਉਹਨਾਂ ਨਾਲ ਜਾਂਦਾ ਹੁੰਦਾ ਸੀਗਾ, ਜਿਵੇਂ ਵੀ ਇਹਨਾਂ ਦਿਨਾਂ ਦੇ ਵਿੱਚ।
ਦੀਵਾਲੀ ਕੇ ਦਿਨਾਂ ਮੈਂ।
ਹਾਂ,
ਅੱਛਾ, ਫਿਰ ਕਿਤਾਬਾਂ ਵੀ ਕਿਸ ਤਰ੍ਹਾਂ ਮੁੜਿਆ, ਕਿਤਾਬ ਬਾਰੇ ਕਿਸ ਤਰ੍ਹਾਂ ਪਤਾ ਲੱਗਿਆ? ਬਹੁਤੇ ਬੰਦਿਆਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਉਹ ਕਿਤਾਬ ਕਤੂਬ ਕਿਤਾਬਾਂ ਵਾਲੇ ਚੀਜ਼ਾਂ ਨਾਲ ਕਿਸ ਤਰ੍ਹਾਂ।
ਦੇਖੋ, ਕਿਤਾਬ ਦਾ ਇਹ ਆ ਮਸਲਾ ਵੀ ਤੁਹਾਨੂੰ ਪਹਿਲਾਂ ਆਪਦੇ ਆਪ ਬਾਰੇ ਪਤਾ ਹੋਣਾ ਚਾਹੀਦਾ ਵੀ ਬੰਦੇ ਨੂੰ ਕਿਤਾਬ ਕਿਹੜੀ ਪਸੰਦ ਆ, ਫੇਰ ਹੀ ਪੜ੍ਹਨੀ ਚਾਹੀਦੀ ਹੈ।
ਨਹੀਂ ਨਹੀਂ, ਤੂੰ ਕਿਸ ਤਰ੍ਹਾਂ ਜੁੜ ਗਿਆ? ਮੈਂ ਤੈਨੂੰ ਕਿਸੇ ਨੇ ਜੋੜਿਆ?
ਮੈਂ ਤਾਂ ਜੁੜਿਆ ਇਸ ਤਰ੍ਹਾਂ ਕਿ ਜਿਵੇਂ ਮੇਰੇ ਸਕੂਲ ਦੇ ਵਿੱਚ ਮੇਰੇ ਇੱਕ ਲੈਕਚਰਰ ਸੀ, ਸਾਡੇ ਸਕੂਲ ਦੇ ਵਿੱਚ ਤਿੰਨ ਲੈਕਚਰਰ ਨਵੇਂ ਆਏ ਜਿਹੜੇ ਪਰ ਪੜ੍ਹਾਉਣ ਆਏ ਸੀਗੇ, ਉਹਨਾਂ ਦੀ ਮਤਲਬ ਜੁਆਇਨਿੰਗ ਨਵੀਂ ਹੋਈ ਸੀ।
ਹੂੰ
ਉਹਨਾਂ ਨੇ ਕ੍ਰਾਂਤੀ ਲਿਆ ਦੀ ਸਕੂਲ ਦੇ ਵਿੱਚ ਆ ਕੇ। ਉਹਨਾਂ 'ਚ ਇੱਕ ਹੀ ਪੰਜਾਬੀ ਵਾਲੇ ਅਧਿਆਪਕ ਸੀਗੇ, ਉਹਨਾਂ ਨੇ ਕਿਤਾਬਾਂ, ਤਰਸੇਮ ਸਿੰਘ ਬੁੱਟਰ, ਉਹਨਾਂ ਨੇ ਕਿਤਾਬਾਂ ਨਾਲ ਜੋੜਿਆ। ਜਿਹੜੀ ਕਿਤਾਬ ਨਵੀਂ ਆਉਂਦੀ ਸੀ ਪੜ੍ਹਨ ਲੱਗ ਗਏ। ਫਿਰ ਹੌਲੀ ਹੌਲੀ ਮੈਨੂੰ ਵੀ ਉਹ ਮਤਲਬ ਚੰਗਾ ਲੱਗਣ ਲੱਗ ਗਿਆ, ਜਦੋਂ ਗਿਆਨ ਆਉਂਦਾ ਜਾਂ ਕੋਈ ਸਮਝ ਆਉਂਦੀ ਆ ਤਾਂ ਫਿਰ।
ਫਿਰ ਪਹਿਲਾਂ ਪਹਿਲਾਂ ਕਿਹੜੀ ਕਿਤਾਬ ਪੜ੍ਹੀ?
ਪਹਿਲ ਤੇ ਪਹਿਲ ਤੇ ਮੈਂ ਪੜ੍ਹੀ ਸੀ ਨਰਿੰਦਰ ਸਿੰਘ ਕਪੂਰ ਦੀ ਕਿਤਾਬ ਕੱਲਿਆਂ ਦਾ ਕਾਫਲਾ।
ਕਿਹੜੀ? ਹਾਂ, ਉਹਨੇ ਬਹੁਤ ਪਾਠਕ ਪੈਦਾ ਕਰੇ, ਬਹੁਤ ਚੱਲੇ।
ਹਾਂ, ਨਰਿੰਦਰ ਸਿੰਘ ਕਪੂਰ ਜੀ ਦੀ ਇਹ ਖੂਬਸੂਰਤੀ ਉਹਨਾਂ ਦੀ ਕਿਤਾਬਾਂ ਦੀ ਕਿ ਉਹ ਪਾਠਕ ਬਹੁਤ ਪੈਦਾ ਕਰਦੀ ਹੈ, ਕਿਤਾਬਾਂ ਨਾਲ ਜੋੜਦੀ ਆ।
ਹੂੰ
ਹਾਂ, ਉਹਨਾਂ ਨੂੰ ਛੱਡਣਾ ਪੈਂਦਾ ਇੱਕ ਦਿਨ, ਜੋੜਦੀ ਹੈਗੀ ਪਰ।
ਮੈਂ ਗੁਰ ਗੁਰਬਖਸ਼ ਸਿੰਘ ਪ੍ਰੀਤਲੜੀ ਪੜ੍ਹ ਕੇ ਕਿਤਾਬਾਂ ਕਰੀ ਆਇਆ ਤਾ, ਤੇ ਬਹੁਤ ਸਾਰੇ ਬੰਦੇ ਨੇ ਇੱਕ ਦਿਨ ਬਾਤ ਸੁਣਾਈ, ਕਹਿੰਦਾ ਵੀ ਜਿਹੜਾ ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਸਾਹਿਤ ਹੈ ਨਾ, ਉਹ ਹੈ ਤਾਂ ਬਹੁਤ ਕਮਾਲ ਹੈ, ਪਰ ਉਹ ਮਾਂ ਦੇ ਦੁੱਧ ਵਰਗਾ ਹੈ।
ਹੂੰ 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 ਹੂੰ
ਕਹਿੰਦਾ ਮਾਂ ਦਾ ਦੁੱਧ ਜਿਹੜਾ ਹੈਗਾ ਉਹ ਇੱਕ ਟਾਈਮ ਦੇ ਬਾਅਦ ਆਪਾਂ ਨੂੰ ਛੱਡਣਾ ਪੈਂਦਾ।
ਜੀ,
ਸੋ ਇਸੇ ਤਰ੍ਹਾਂ ਜਿਹੜਾ ਸਾਹਿਤ ਹੈ ਉਹ ਵੀ ਸਮੇਂ ਗੱਲ ਫਿਰ ਅੱਗੇ ਬੰਦਾ।
ਬਿਲਕੁਲ ਬਿਲਕੁਲ। ਤੁਹਾਨੂੰ ਆਪਦੀ ਜਿਵੇਂ ਜਿਵੇਂ ਦੇ ਹਾਲਾਤ ਆਈ ਜਾਂਦੇ ਨੇ, ਉਵੇਂ ਕੋਈ ਚੀਜ਼ਾਂ ਬਦਲਾਅ ਲਿਆਉਣੀਆਂ ਪੈਂਦੀਆਂ ਤੇ ਕੋਈ ਚੀਜ਼ਾਂ ਨਾਲ ਜੁੜਨਾ ਪੈਂਦਾ, ਕੋਈ ਚੀਜ਼ਾਂ ਨਾਲ ਛੱਡਣੀਆਂ ਪੈਂਦੀਆਂ।
ਅੱਛਾ, ਫਿਰ ਕਿਤਾਬਾਂ ਵੇਚਣ ਵਾਲੇ ਧੰਦੇ ਮੈਂ ਵੀ ਪੈ ਗਿਆ।
ਕਿਤਾਬਾਂ ਵੇਚਣ ਵਾਲਾ ਧੰਦਾ ਇਹ ਸੀ ਕਿ ਕੰਮ ਕਰਦੇ ਸੀ ਕਿਤਾਬਾਂ ਦੀ ਦੁਕਾਨ 'ਤੇ ਜਦੋਂ ਯੂਨੀਵਰਸਿਟੀ ਪੜ੍ਹਦਾ ਸੀ ਮੈਂ, ਚਾਰ ਘੰਟੇ ਉਦੋਂ ਕੰਮ ਕਰਦਾ ਸੀਗਾ। ਉਹਦਾ ਫਿਰ ਮੈਨੂੰ ਵੱਲ ਆ ਗਿਆ ਕਿਤਾਬਾਂ ਵੇਚਣ ਵੂਚਣ ਦਾ। ਫਿਰ ਮੈਂ ਸੋਚਿਆ ਵੀ ਕਿਉਂ ਨਾ ਇਹ ਕੰਮ ਸ਼ੁਰੂ ਕਰੀਏ।
ਹੂੰ
ਫਿਰ ਔਨਲਾਈਨ ਕੰਮ ਕਰਨ ਲੱਗ ਗਿਆ, ਔਨਲਾਈਨ ਤੋਂ ਦੁਕਾਨ ਕਰ ਲਈ, ਦੁਕਾਨ ਤੋਂ ਬਸ ਤੁਹਾਡੇ ਵਰਗੇ ਵੀਰ ਭਾਈ ਮਿਲ ਗਏ।
ਅੱਛਾ, ਜੇ ਕੋਈ ਬੰਦਾ ਮੰਨ ਲਓ ਚਾਹੇ ਵੀ ਕਿਤਾਬਾਂ ਪੜ੍ਹਨੀਆਂ, ਕਈ ਬੰਦੇ ਪੁੱਛਣ ਵੀ ਕਿਹੜੀ ਕਿਤਾਬ ਪੜ੍ਹਾਂ, ਸ਼ੁਰੂ ਕਿੱਥੇ ਤੇ ਕਰਿਆ, ਪਤਾ ਹੀ ਨਹੀਂ ਲੱਗਦਾ ਬੰਦੇ ਕਹਾਂ, ਦੱਸੋ ਮੈਨੂੰ।
ਸ਼ੁਰੂ ਤਾਂ ਇਹੀ ਆ ਵੀ ਤੁਹਾਡੀ ਰੁਚੀ ਕਾਹਦੇ 'ਚ ਆ।
ਹੂੰ
ਜੇ ਤੁਹਾਡੀ ਇਤਿਹਾਸ ਦੇ ਵਿੱਚ ਰੁਚੀ ਆ ਤਾਂ ਤੁਸੀਂ ਇਤਿਹਾਸਕ ਕਿਤਾਬਾਂ ਪੜ੍ਹਨਾ। ਨਰਿੰਦਰ ਕਪੂਰ ਦੀ ਕੁੰਜੀਆਂ ਕਿਤਾਬ ਆ, ਉਹ ਤੋਂ ਸ਼ੁਰੂ ਕਰ ਲਓ ਜੇ ਤੁਹਾਡਾ ਇਤਿਹਾਸ ਦੇ ਵਿੱਚ ਰੁਚੀ ਹੈ।
ਹੂੰ
ਬੜੇ ਮਤਲਬ ਆਪਣਾ ਕਹਿ ਲਈਏ ਕਿ ਆਪਾਂ ਪਹਿਰੇ ਪਹਿਰੇ 'ਚ ਬੜੀ ਸੋਹਣੀ ਰੋਚਕ ਗੱਲਾਂ ਦੱਸੀਆਂ ਉਹਦੇ ਵਿੱਚ। ਫੇਰ ਤੁਸੀਂ ਜੇ ਤੁਹਾਡੀ ਇਤਿਹਾਸ 'ਚ ਸੱਚੀ ਰੁਚੀ ਆ, ਮਨਮੋਹਨ ਬਾਬਾ ਦੀ ਇਤਿਹਾਸ ਮਿਥਿਹਾਸ ਕਿਤਾਬ ਆ, ਉਹ ਪੜ੍ਹ ਸਕਦੇ ਹੋ, ਹਨਾ।
ਜੇ ਆਪਣੇ ਨਾਵਲਕਾਰੀ ਮੇਰੇ ਖਿਆਲ ਤੂਤਾਂ ਵਾਲਾ ਖੂਹ ਬਹੁਤ ਕਮਾਲ ਹੈ।
ਤੂਤਾਂ ਵਾਲਾ ਖੂਹ ਪੜ੍ਹ ਸਕਦੇ ਹੋ ਜੇ ਤੁਹਾਡਾ ਨਾਵਲ ਪੜ੍ਹਨ ਦੇ ਵਿੱਚ ਮਤਲਬ ਤੁਹਾਨੂੰ ਚੰਗਾ ਲੱਗਦਾ। ਫਿਰ ਤੁਸੀਂ ਮੰਨ ਲਓ ਵੀ ਪੂਰਨਮਾਸ਼ੀ ਪੜ੍ਹ ਸਕਦੇ ਹੋ, ਚਿੱਟਾ ਲਹੂ ਪੜ੍ਹ ਸਕਦੇ ਹੋ, ਪਵਿੱਤਰ ਪਾਪੀ ਪੜ੍ਹ ਸਕਦੇ ਹੋ, ਕੁਲਵੰਤ ਸਿੰਘ ਵਿਰਕ ਦੀਆਂ ਕਹਾਣੀਆਂ ਪੜ੍ਹ ਸਕਦੇ ਹੋ ਜੇ ਤੁਹਾਡਾ ਕਹਾਣੀ ਕਹਾਣੀਆਂ ਦੇ ਵਿੱਚ ਰੁਚੀ ਆ।
ਹੂੰ
ਮੰਟੋ ਦੀਆਂ ਕਹਾਣੀਆਂ ਪੜ੍ਹ ਸਕਦੇ ਹੋ, ਕ੍ਰਿਸ਼ਨ ਚੰਦਰ ਦੀਆਂ ਕਹਾਣੀਆਂ ਪੜ੍ਹ ਸਕਦੇ ਹੋ।
ਹੂੰ
ਕਵਿਤਾ ਦੇ ਵਿੱਚ ਤੁਸੀਂ ਭਾਈ ਵੀਰ ਸਿੰਘ ਦੀ ਕਵਿਤਾ ਪੜ੍ਹ ਸਕਦੇ ਹੋ, ਸ਼ਿਵ ਕੁਮਾਰ ਦੀਆਂ ਕਵਿਤਾਵਾਂ ਪੜ੍ਹ ਸਕਦੇ ਹੋ, ਸੁਰਜੀਤ ਪਾਤਰ ਜੀ ਦੀਆਂ ਗਜ਼ਲਾਂ ਪੜ੍ਹ ਸਕਦੇ ਹੋ, ਜਗਤਾਰ ਜੀ ਦੀਆਂ ਗਜ਼ਲਾਂ ਪੜ੍ਹ ਸਕਦੇ ਹੋ।
ਇੱਕ ਆ ਜਿਹੜੀ ਬਾਬੇ ਵਾਲੀ ਕਿਤਾਬ ਬਾਰੇ ਨਾ ਮੈਂ ਸੋਚ ਰਿਹਾ ਤਾ, ਬਹੁਤਿਆਂ ਨੂੰ ਪਤਾ ਨਹੀਂ ਹੋਣੇ, ਬਾਬੇ ਦੀ ਕਿਤਾਬ ਬਾਰੇ ਚਾਨਣਾ ਪਾ।
ਗੁਰਤੀਰਥ ਸਾਈਕਲ ਯਾਤਰਾ, ਇਹ ਬਾਬਾ ਜੀ ਦੀ ਬਹੁਤ ਹੀ ਵੱਡਾ ਕੰਮ ਕੀਤਾ ਹੋਇਆ ਉਹਨਾਂ ਦਾ ਕੰਮ ਹੈ। ਇਹ ਚੇਤਨ ਸਿੰਘ ਜੀ ਨੇ ਜੋ ਭਾਸ਼ਾ ਵਿਭਾਗ ਦੇ ਵਿੱਚ ਉਹਨਾਂ ਨੇ ਵਧੀਆ ਵਰਕ ਕੀਤਾ ਤੇ ਉਹਨਾਂ ਦੀ ਮਤਲਬ ਕਿਰਪਾ ਨਾਲ ਇਹ ਕਿਤਾਬ ਆਪਣੇ ਹੱਥਾਂ 'ਚ ਆ ਚੁੱਕੀ ਹੈ। ਕਿਉਂਕਿ ਉਹਨਾਂ ਨੇ ਇਹ ਬਾਬਾ ਜੀ ਸੀਗੇ, ਇਹਨਾਂ ਦੇ ਇਹ ਗੁਰਤੀਰਥ ਸਾਈਕਲ ਯਾਤਰਾ ਕਿਤਾਬ ਹੈ ਇਹ।
ਇਹ ਬਾਬੇ ਬਾਰੇ ਮਾੜਾ ਜਿਹਾ ਦੱਸੀ।
ਇਹ ਉਹਨਾਂ ਟਾਈਮਾਂ ਦੇ ਵਿੱਚ ਜਦੋਂ ਸਾਈਕਲ ਵੀ ਨਹੀਂ ਲੋਕਾਂ ਕੋਲੇ ਹੁੰਦਾ ਸੀ ਤੇ ਜਦੋਂ ਵੱਡੀ ਗੱਲ ਸੀ ਸਾਈਕਲ ਹੋਣਾ, ਬਹੁਤ ਹੀ ਵੱਡੀ ਗੱਲ।
ਉੱਨੀ ਸੌ ਤੀਹ ਪੈਂਤੀ ਮਾ ਸਾਈਕਲ ਸ਼ਬਦ ਨਹੀਂ ਤਾਂ ਨਾ, ਕਾਠ ਦਾ ਘੋੜਾ ਕੁਛ ਇਹੋ ਜਿਹਾ ਤਾਂ।
ਹਾਂ, ਫਿਰ ਤੁਸੀਂ ਲਾਓਗੇ ਕੈਮਰਾ, ਉਹਨਾਂ ਕੋਲੇ ਕੈਮਰਾ ਵੀ ਸੀਗਾ ਇੱਕ।
ਹੂੰ
ਤੇ ਫਿਰ ਤੁਸੀਂ ਦੇਖ ਲਓ ਵੀ ਉਹਨਾਂ ਸੜਕਾਂ, ਉਦੋਂ ਸੜਕਾਂ ਵੀ ਨਹੀਂ ਸੀਗੀਆਂ, ਕੱਚੇ ਮਤਲਬ ਰੋਹੀ ਬੀਆਬਾਨ ਹੁੰਦੇ ਸੀਗੇ, ਬੇਲੇ ਹੁੰਦੇ ਸੀ, ਜੰਗਲ ਹੁੰਦੇ ਸੀਗੇ।
ਕੁਛ ਨਹੀਂ ਤਾਂ
ਉਹਨਾਂ ਟਾਈਮਾਂ ਦੇ ਵਿੱਚ ਇਹਨਾਂ ਨੇ ਮਤਲਬ ਇੰਡੀਆ ਦੇ ਜਿਹੜਾ ਸਾਂਝਾ ਪੰਜਾਬ ਸਾਰਾ ਹੀ, ਉੱਥੋਂ ਜਿੰਨੇ ਵੀ ਗੁਰੂ ਗੁਰੂ ਘਰ ਸੀਗੇ ਪੁਰਾਣੇ, ਉਹਨਾਂ ਦੀਆਂ ਤਸਵੀਰਾਂ, ਉਹਨਾਂ ਦਾ ਇਤਿਹਾਸ ਇਹਦੇ ਵਿੱਚ ਰੱਖਿਆ ਵਾ।
ਯਾਤਰਾ ਕਰ
ਸਫ਼ਰ ਕੀਤਾ ਸੀ। ਮਤਲਬ ਜੇ ਆਪਾਂ ਦੇਖੀਏ ਕਿ ਜਿਹੜੇ ਸਫ਼ਰ ਸਫ਼ਰਨਾਮਾ ਪੜ੍ਹਨਾ ਪਸੰਦ ਕਰਦੇ ਉਹਨਾਂ ਲਈ ਤਾਂ ਇਹ ਵਰਦਾਨ ਹੀ ਹੈ ਕਿਤਾਬ। ਘਰ ਦੇ ਵਿੱਚ ਵੀ ਵਧੀਆ ਇਹ ਕਿਤਾਬ ਹੋਣੀ ਚਾਹੀਦੀ ਹੈ। ਇਹਨਾਂ ਨੇ ਗਿਆਰਾਂ ਮਾਰਚ ਉੱਨੀ ਸੌ ਤੀਹ ਤੋਂ ਛੱਬੀ ਜੂਨ ਉੱਨੀ ਸੌ ਚੌਂਤੀ ਤੱਕ ਮਤਲਬ ਆਪਾਂ ਹਾਂ ਚਾਰ ਕੁ ਸਾਲਾਂ ਦਾ ਇਹਨਾਂ ਦਾ ਸਫ਼ਰ ਸੀ।
ਮੈਂ ਸੌ ਸਾਲ ਹੋ ਗਿਆ। ਬਾਬੇ ਨੇ ਦੇਖ ਲਿਆ ਉਹ ਕੱਪੜੇ ਕਿਸ ਟਾਈਮ ਉਸ ਟਾਈਮ ਨਹੀਂ, ਜਰਾਬਾਂ ਬੂਟ ਪਹਿਨਣੇ ਕਛਹਿਰਾ ਬਾਬਾ।
ਹਾਂ ਦੇਖੋ, ਹਾਂ ਬਿਲਕੁਲ। ਫਿਰ ਸਾਈ ਸਾਈਕਲ ਸੀ ਅਤੇ ਆਹ ਸਾਈਕਲ ਦੇ ਅੱਗੇ ਲਾਈਟ ਲੱਗੀ ਵੀ ਆ, ਮਤਲਬ ਇਹਦੇ ਵਿੱਚ ਬੈਟਰੀ ਹੋਏਗੀ ਸ਼ਾਇਦ।
ਹਾਂ, ਮੇਰੇ ਖਿਆਲ ਟੋਕਰੀ ਜਿਹੀ ਬਣਾਈ ਹੋਈ ਨੀ।
ਹਾਂ
ਇਹ ਕਿਤਾਬ, ਇਹ ਬਾਬਾ ਡਰਾਈਵਰ ਤਾਂ ਪਟਿਆਲੇ ਦੇ ਰਾਜੇ ਦਾ
ਹਾਂ, ਪਟਿਆਲੇ ਇਹਨਾਂ ਦੇ ਰਾਜੇ ਦਾ ਇਹਨਾਂ ਦਾ ਇਹ ਡਰਾਈਵਰ ਸੀਗੇ ਬਾਬਾ ਜੀ।
ਉਸ ਟਾਈਮ ਯਾਰ, ਡਰਾਈਵਰ ਬੰਦਾ ਕਾਰਾਂ ਦਾ ਰਾਜੇ।
ਹਾਂ, ਇਹ ਦੇਖੋ,
ਯਾਤਰਾ ਦਾ ਨਕਸ਼ਾ।
ਇਹ ਇਹਨਾਂ ਦਾ ਨਕਸ਼ਾ ਜਿੱਥੇ ਜਿੱਥੇ ਬਾਬਾ ਜੀ ਗਏ ਸੀਗੇ।
ਹੂੰ ਇਹਨੇ ਡਾਇਰੀਆਂ ਲਿਖੀ ਤੀ ਬਾਬੇ ਨੇ ਜ਼ਿਆਦਾ ਨਹੀਂ ਬਹੁਤ।
ਇਹ ਪੰਜਾਂ ਸਾਲਾਂ ਤੋਂ ਵੀ ਘੱਟ ਅਰਸੇ ਵਿੱਚ ਸਾਈਕਲ ਯਾਤਰੂ ਭਾਈ ਧੰਨਾ ਸਿੰਘ ਪਟਿਆਲਵੀ ਵੱਲੋਂ ਸਿੱਖ ਇਤਿਹਾਸਕਾਰੀ ਦੇ ਖੇਤਰ ਵਿੱਚ ਜਿਹੜਾ ਨਿਵੇਕਲਾ, ਵਿਲੱਖਣ, ਨਵਾਂ, ਨਿਕੋਰ ਤੇ ਅਸਲੋਂ ਮੌਲਿਕ ਵਾਧਾ ਕੀਤਾ ਹੈ, ਉਸ ਦੀ ਮਿਸਾਲ ਕਿਧਰੇ ਵੀ ਨਹੀਂ ਮਿਲਦੀ।
ਹੂੰ
ਭਲਾ ਭਾਈ ਗੁਰਬਖਸ਼ ਸਿੰਘ ਮਿਸਤਰੀ ਪਟਿਆਲਾ ਵਾਲਿਆਂ ਦੇ ਪਰਿਵਾਰ ਦਾ, ਜਿਨ੍ਹਾਂ ਦਾ ਜਿਨ੍ਹਾਂ ਇਸ ਖਜ਼ਾਨੇ ਦੀ ਰਾਖੀ ਕੀਤੀ, ਭਾਈ ਚੇਤਨ ਸਿੰਘ ਖਾਲਸਾ ਦਾ, ਜਿਨ੍ਹਾਂ ਗੋਦੜੀਆਂ ਚੋਂ ਕੱਢ ਇਹਨਾਂ ਲਿਖਤਾਂ ਰੂਹੀ ਹੀਰੇ ਮੋਤੀਆਂ ਨੂੰ ਜੱਗ ਜ਼ਾਹਰ ਕੀਤਾ। ਭਾਈ ਚੇਤਨ ਸਿੰਘ ਖਾਲਸਾ ਜੀ ਨੇ ਸਾਲਾਂ ਬੱਧੀ ਮਿਹਨਤ, ਹਿੰਮਤ, ਲਗਨ, ਦ੍ਰਿੜਤਾ, ਸੂਝ-ਬੂਝ ਤੇ ਦਿਆਨਤਦਾਰੀ ਵਿਖਾਉਂਦਿਆਂ ਲਿਖਤਾਂ ਨਾਲ ਕੋਈ ਛੇੜਛਾਨੀ ਕਰਨ ਤੋਂ ਬਗੈਰ ਭਾਈ ਧੰਨਾ ਸਿੰਘ ਦੀ ਰੂਹ ਨਾਲ ਇਨਸਾਫ ਕਰਦਿਆਂ ਅੱਖਰਾਂ ਨੂੰ, ਤਸਵੀਰਾਂ ਨੂੰ ਕੰਪਿਊਟਰੀ ਜਾਮਾ ਪਹਿਨਾਇਆ ਤੇ ਇਹ ਮਹਾਨ ਖੋਜੀ ਕਾਰਜ ਨੇਪਰੇ ਚਾੜ੍ਹਿਆ।
ਹੂੰ
ਚੇਤਨ ਸਿੰਘ ਜੀ ਨੇ ਨਾ ਜੋ ਹੁਣ, ਹਾਂ, ਉਹ ਬਜ਼ੁਰਗ ਨੇ ਹੁਣ ਤਾਂ।
ਭਾਸ਼ਾ ਭਾਗ ਵਾਲੇ ਤੇ ਉਹਨਾਂ ਨੇ ਛਾਪੀ ਦੀ। ਇਸ ਨਾਲ ਤਸਵੀਰਾਂ ਵੀ ਉਸ ਟਾਈਮ ਕੀ ਜਿਹੜੇ ਗੁਰੂ ਘਰ ਤੇ ਉਹਨਾਂ ਦੀ।
ਹਾਂ, ਇਹਨਾਂ ਦੀਆਂ ਤਸਵੀਰਾਂ ਵੀ ਹੈਗੀਆਂ ਵਿੱਚ ਇਹਨਾਂ ਦੇ।
ਅੱਜ ਕੱਲ੍ਹ ਤਾਂ ਪਰ ਉਹ ਬਹੁਤੇ ਕਾਰ ਸੇਵਾ ਵਾਲਿਆਂ ਨੇ ਗੱਡੀ ਚੜ੍ਹਾਤੀ ਨਾ ਇਮਾਰਤਾਂ, ਉਹਨਾਂ ਦੀ ਸਾਰੀ।
ਹਾਂ, ਜਿਹੜੇ ਪੁਰਾਣੇ ਗੁਰੂ ਘਰ ਨੇ ਉਹਨਾਂ ਦੀਆਂ ਤਸਵੀਰਾਂ ਇਹਦੇ ਵਿੱਚ ਬਹੁਤ ਨੇ, ਇਹਨਾਂ ਦੇ ਵਿੱਚ ਲਾਈਆਂ ਹੋਈਆਂ ਨੇ, ਜਿਹੜੀਆਂ ਉਹਨਾਂ ਨੇ ਹੱਥ ਲਿਖਤਾਂ ਦੀ ਵੀ ਇਹ ਦੇਖੋ ਫੋਟੋ ਲੱਗੀ ਹੋਈ ਹੈ।
ਬਹੁਤ ਕਮਾਲ ਕਿਤਾਬ ਹੈ, ਡਾਇਰੀ ਲਿਖੀ ਵੀ।
ਹਾਂ, ਤੇ ਇਹ ਕਿਤਾਬ ਵਧੀਆ, ਮਤਲਬ ਇੱਕ ਸੋਰਸ ਵਜੋਂ ਵੀ ਇਹ ਕਿਤਾਬ ਵਰਤੀ ਜਾ ਸਕਦੀ ਹੈ, ਇਤਿਹਾਸ ਵਜੋਂ ਵੀ ਇਹ ਕਿਤਾਬ ਕੰਮ ਆਉਂਦੀ ਹੈ, ਇਤਿਹਾਸਕਾਰੀ।
ਹੂੰ
ਆਹ ਦੇਖੋ ਗੁਰਦੁਆਰੇ ਨੇ।
ਸੋ ਬਈ ਕਮਾਲ ਦੀਆਂ ਮੂਰਤਾਂ ਨੇ, ਕਿਤਾਬ ਬਹੁਤ ਦਸਤਾਵੇਜ਼ ਹੈ, ਬਹੁਤ ਬੜਾ, ਪੰਜਾਬੀ ਸਾਥ ਲਾਂਬੜਾ ਨੇ ਛਾਪੀ ਹੈ।
ਹਾਂ, ਦਸਤਾਵੇਜ਼, ਬਿਲਕੁਲ।
ਤੇ ਲੈਣੀ ਹੋਏ ਜੇ ਕਿਸੇ ਨੇ ਸ਼ਾਹ ਨੂੰ ਸੁਨੇਹਾ ਭੇਜ। ਸ਼ਾਹ ਆਪਣੇ ਉਹ ਜਿਹੜਾ ਵਰਕਾ ਉਸਕਾ ਕਿਆ ਨਾਮ ਹੈ
ਸ਼ਾਹ ਕਿਤਾਬ ਘਰ ਬਈ, ਡਬਲਯੂ ਡਬਲਯੂ ਡੋਟ ਸ਼ਾਹ ਕਿਤਾਬ ਘਰ ਡੋਟ ਕਾਮ।
ਫੇਸਬੁੱਕ ਤੇ? ਹੂੰ
ਇੱਦਾਂ ਦੀਆਂ ਕਿਤਾਬਾਂ ਨੇ ਬਹੁਤ ਸੋਹਣੀਆਂ, ਤੇ ਕਿਤਾਬਾਂ ਨਾਲ ਜੁੜੋ। ਮੈਂ ਤਾਂ ਇਹ ਆਣਾ ਵੀ ਮੇਰੇ ਮੁਤਾਬਕ ਮਨਜੀਤ ਇਹ ਵੀ ਹੈ ਬਾਈ ਵੀ ਕਿਤਾਬ ਪੜ੍ਹੋ ਚਾਹੇ ਨਾ ਪੜ੍ਹੋ, ਪਰ ਤੁਹਾਡੇ ਘਰ ਦੇ ਵਿੱਚ ਉਹਦੀ ਥਾਂ ਹੋਣੀ ਚਾਹੀਦੀ ਆ।
ਹੂੰ।
ਕਦੇ ਨਾ ਕਦੇ ਕੋਈ ਨਾ ਕੋਈ ਜ਼ਰੂਰ ਪੜ੍ਹੂਗਾ। ਤੇ ਮੈਂ ਵੀ ਮੰਨਦਾ ਵੀ ਜੇ ਤੁਸੀਂ ਸਾਹਮਣੇ ਸਾਹਮਣੇ ਤੁਹਾਡੀ ਕਿਤਾਬ ਪਈ ਰਹੇਗੀ।